ਆ ਕੀ ਐਮ ਵਾਲਾ ਰੇਡ ਰੋਡ ਦਾ ਨਹੀਂ ਡਰਦਾ ਲੈ ਐ ਹੋਟਲ ਚ ਹੁੰਦਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਹਾਂ ਕੈਂਸਲ ਹੋ ਗਿਆ ਹਾਂ ਕੈਂਸਲ ਹੋ ਗਿਆ ਹੋਰਡਲ ਆ এਸੀ ਵੱਡਾ ਡਾਅਰ ਦੋਰ ਕੋਈ ਉੱਥੇ ਕੋਈ ਪੁਲਿਸ ਪਾਲਸ ਦਾ ਨਹੀਂ ਆਉਂਦੀ ਉਹ ਕੋਈ ਆਵੇ ਲੈਣੇ ਪਰ ਅੱਡਰ ਹੀ ਲੱਗਦਾ ਹਾਂ ਕੋਈ ਨਹੀਂ ਉਹ ਮਨ ਮਾ ਟੈਨ ਕਾ ਮਲਾ ਕੇ ਆਇਆ ਤੂੰ ਹੀ ਲਾ ਕੇ ਪੁਲਿਸ ਪਾਲਸ ਆ ਗਈ ਫੇਰ ਇੱਥੇ ਪੁਲਿਸ ਨਹੀਂ ਆਉਂਦੀ ਮਾਲਕ ਸਾਡੇ ਵਾਸਤੇ ਬੈਠਾ ਹੋ ਅਚੋਰੀ ਪੁਲਿਸ ਨਾਲ ਸੈਟਿੰਗ ਹਾਂਜੀ ਪੱਕਾ ਵੇਲ ਆ ਚਲ ਦੱਸਦਾ ਤੈਨੂੰ ਥੋੜੀ ਦੇਰ ਰੁਕ ਜਾ ਯਾਰ ਜੀ ਹਾਂ ਯਾਰ ਜੀ ਆ ਕਿਹਦੇ ਨਾਲ ਦਾ ਹੋਟਲ ਹੋਟਲ ਆ ਜਾ ਕਿਹੜਾ ਆ ਨਾਲ ਦਾ ਜੀ ਦਰ ਦੂਰ ਕੋਈ ਕੋਈ ਨਹੀਂ ਬੋਲਸ ਪਾਸ ਤੇ ਭੁੰਦੇ ਹੁੰਦੇ ਪੱਕਾ 1000 ਰੁਪਏ ਹਾਂ ਜੀ ਗਰੂਪ ਹੋਟਲ ਗਰੂਪ ਉਹ ਕਿੱਥੇ ਕਰਕੇਗਾ ਉਹ ਵੀ ਐਸੇ 500 ਗਰੂਪ ਹੋਟਲ ਉੱਥੇ ਹੋ ਇੰਨੀ ਕੁੜੀਆਂ ਕਿੰਨੇ ਪੈਸੇ 1500 1500 ਇਹ ਤੇ ਕੋਲਸਨਾ ਸੈਟਿੰਗ ਹਨਾ ਤੇ ਸਭ ਕੁ ਸੈਟ ਤੇ ਬਾਅਦ ਆਪਾਂ ਜਾਈਏ ਤੇ ਪੁੱਲਸ ਪੁੱਲਸ ਤੇ ਨਹੀਂ ਆ ਜੂਗੀ ਮੈਂ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋ ਦੱਦ ਕੇ ਕੋਲਸਤ ਨਹੀਂ ਆ ਜਾਂਦੀ ਭਰਾਵਾ ਸਾਨੂੰ ਦਾ ਇੱਥੇ ਸੈਟਿੰਗ ਹਨਾ ਬਾਦਸ ਦੇ ਫਿਰ ਦੱਸ 10 ਅਸੀਂ ਆਏ ਆ ਜੀ ਟਾਈਮ ਹੋ ਗਿਆ ਰਾਤ ਦੇ 10:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚਿਊਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਹਾਇਸ਼ੀ ਇਲਾਕਾ ਵਾ ਜਿੱਦੋਂ ਅਸੀਂ ਆਪਣੀ ਫੈਮਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨਾਲ ਸਾਡੇ ਨਾਲ ਮਿਸ ਵਿਹਵ ਕਰਦੇ ਆ ਕੁੜੀਆਂ ਇਹਨਾਂ ਨੂੰ ਪੁੱਛਣ ਲੱਪਾਂਦੀ ਆਡੀ ਫੈਮਲੀ ਸਾਹਮਣੇ ਕਿ ਚੱਲਣਾ ਵਾ ਕਈ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇਗਾ ਵਾ ਸਾਹਮਣੇ ਹੀ ਏ ਹਣਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜੋ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ ਮੈਂ ਹੁਣੇ ਪੁੱਛਣਾ ਚਾਹਵਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਪਨੇ ਬੱਸ ਸਟੈਂਡ ਆ ਤੇ ਇਧਰਲੇ ਬਨੇ ਮਾਨ ਸਿੰਘ ਗੇਟ ਆ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰਚਾਨ ਨੇ ਰੈਸ਼ੀ ਲਾ ਕੇ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋਵੇ ਇੱਥੋਂ ਇਸ ਟਾਈਮ ਨੇਰੇ ਪੇ ਤੁਸੀਂ ਵੇ ਲੋ ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕਿ ਮਿਸਬੇਹ ਹੁੰਦਾ ਕਿ ਹੀ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਪ ਜੀ ਕੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਨਾਂ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇਗੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰਿਆਮ ਹੁੰਦਿਆ ਧੰਨਵਾ ਆ ਸੀਐਮ ਰੇਲ ਰੋਡ ਦਾ ਨਹੀਂ ਡਰਦਾ ਇਹ ਹੋਟਲ ਚ ਹੁੰਦਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਹਾਂ ਫਰਾਂਸ ਹੈ ਫਰਾਂਸ ਇਹ ਹੋਟਲ ਆ এসি ਬਡਾ ਡੋਰ ਤਾਂ ਨਹੀਂ ਉੱਥੇ ਕੋਈ ਪੂਲ ਤੋਂ ਪੂਲ ਤੋਂ ਤਾਂ ਨਹੀਂ ਆਉਂਦੀ ਰੁਕ ਜਾ ਵੇਖ ਲੈਣਾ ਪਰ ਅੱਡਰ ਹੀ ਲੱਗਦਾ ਹਾਂ ਉਦਾਰ ਕੋਈ ਨਹੀਂ ਹੋ ਮੈਂ ਨਾ ਤੈਨੂੰ ਕਮਲਾ ਕਿਹਾ ਤੂੰ ਹੀ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ ਪੁਲਸ ਨਹੀਂ ਆਉਂਦੀ ਮਾਲਕ ਸਾਡੇ ਵਾਸਤੇ ਬੈਠਾ ਵਾ ਅਸਾੜੀ ਪੁਲਿਸ ਨਾ ਸੈਟਿੰਗ ਆ ਹਾਂਜੀ ਪੱਕਾ ਵੇਲ ਆ ਚਲ ਦੱਸ ਦੇ ਤੈਨੂੰ ਥੋੜੀ ਦੇਰ ਰੁਕ ਜਾ ਮਾਰੀ ਉਹਦਾ ਦੂਰ ਜਾਦੀ ਮੇਰੀ ਨਾ ਬਣਾਈ ਵਾ ਆ ਬਲ ਹੁਣ ਬੱਚਾ ਹਾਂ ਯਾਰ ਇਹ ਕਿਹਨਾਂ ਦੇ ਦਾ ਹੋਟਲ ਉੱਤਰਾਜਾ ਕਿਹੜਾ ਆ ਨਾਲ ਦਾ ਜੀ ਦਰ ਦੂਰ ਕੋਈ ਕੋਈ ਨਹੀਂ ਬਹੁਤ ਬਸ ਤੇ ਭੁੰਦੇ ਹੁੰਦੇ ਪੱਕਾ 1000 ਰੁਪਏ ਹਾਂ ਜੀ ਗਰੂਪ ਹੋਟਲ ਗਰੂਪ ਉਹ ਕਿੱਥੇ ਕਰਕੇਗਾ ਉਹ ਵੀ ਐਸੇ 500 ਗਰੂਪ ਹੋਟਲ ਉੱਥੇ ਹੋ ਇੰਨੀਆਂ ਕੁੜੀਆਂ ਕਿੰਨੇ ਪੈਸੇ 1500 1500 ਦੇ ਤੇਨ ਕੋਲਸਣਾ ਸੈਟਿੰਗ ਆ ਨਾ ਤੇ ਸਭ ਕੋ ਸੈਟ ਆ ਤੇ ਬਾਦ ਆਪਾਂ ਗਈ ਹੋਈਏ ਤੇ ਪੁਲਸ ਕੋਲਸ ਤੇ ਨਹੀਂ ਆਜੂਗੀ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋ ਦੱਸੀ ਕੀ ਪੁਲਸ ਤੇ ਨਹੀਂ ਆ ਜਾਂਦੀ ਭਰਾਵਾ ਨੂੰ ਡਾ ਇਹ ਤਾਂ ਸੈਟਿੰਗ ਹੋਣਾ ਬਾਦ ਦੱਸਦੇ ਫਿਰ ਬਸ ਅਸੀਂ ਆਏ ਆ ਜੀ ਟਾਈਮ ਹੋ ਗਿਆ ਰਾਤ ਦੇ 10:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚਿਊਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ ਜਿੱਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਸਾਡੇ ਨਾਲ ਮੀ ਸਭੇਵ ਕਰਦੇ ਆ ਕੁੜੀਆਂ ਹੀ ਸਾਨੂੰ ਪੁੱਛਣ ਲੱਭਣਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ ਕਿ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇਗਾ ਵਾ ਸਾਹਮਣੇ ਹੀ ਹਣਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜੋ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ ਉਹ ਕੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ ਮੈਂ ਹੁਣੇ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਪਨੇ ਬੱਸ ਸਟੈਂਡ ਆ ਤੇ ਇਧਰਲੇ ਪਨੇ ਮਾਨ ਸਿੰਘ ਗੇਟ ਆ ਤੇ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰੇਸ਼ਾਨ ਨੇ ਰਾਹੀ ਸ਼ੀਲਾ ਕੇ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋਵੇ ਇਥੋਂ ਇਸ ਜਮਨੇਰੇ ਪੇ ਤੂੰ ਵੇ ਲੋ ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੇ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕੁ ਮਿਸਬੇਬ ਹੁੰਦਾ ਕਿ ਹੀ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਪਜੀ ਅਗੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਦੇ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰਿਆਮ ਹੁੰਦਿਆ ਧੰਨਵਾਦ ਆ ਸੀਐਮ ਰੇਡ ਰੂਡ ਤਾਂ ਨਹੀਂ ਡਰਦਾ ਇਹ ਹੋਟਲ ਛੰਡਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਹਾਂ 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 ਮਾਲ ਹੁਣ ਬੱਚਾ ਯਾਰ ਵੀ ਹੈ ਹਾਂ ਯਾਰ ਵੀ ਹੈ ਇਹ ਕਿਹਨਾਂ ਦੇ ਦਾ ਹੋਟਲ ਹੋਟਲ ਆ ਜਾ ਕਿਹੜਾ ਆ ਨਾਲ ਦਾ ਜੀ ਦਰ ਦੂਰ ਕੋਈ ਕੋਈ ਨਹੀਂ ਬੋਲ ਚ ਬਾਲ ਤੇ ਘੁੰਮਦੇ ਹੁੰਦੇ ਪੱਕਾ 1020 ਹਾਂ ਜੀ ਰੂਪ ਹੋਟਲ ਰੂਪ ਉਹ ਕਿੱਥੇ ਕਰਕੇਗਾ ਉਹ ਵੀ ਐ ਸਿੱਧਾ ਜਾ ਰੂਬੋਟ ਉਹਥੇ ਹੋ ਜਾਂਦੀਆਂ ਕੁੜੀਆਂ ਕਿੰਨੇ ਪੈਸੇ 1500 1500 ਦੇਖੇ ਪੋਲਸਣਾ ਸੈਟਿੰਗ ਆ ਨਾ ਤੇ ਸਭ ਕੁ ਸੈਟ ਆ ਤਬਾਦ ਆਪਾਂ ਗਈਏ ਤੇ ਪਲਸ ਪਲਸ ਤੇ ਨਹੀਂ ਆ ਜੂਗੀ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋਟਲ ਚ ਪਲਸ ਤਾਂ ਨਹੀਂ ਆ ਜਾਂਦੀ ਭਰਾਵਾ ਹਾ ਨੂੰ ਨਹੀਂ ਉੱਥੇ ਸੈਟਿੰਗ ਆ ਨਾ ਬਾਦ 10 ਦੇ ਰੱਦ 10 ਅਸੀਂ ਆਏ ਆ ਜੀ ਟਾਈਮ ਹੋ ਗਿਆ ਰਾਤ ਦੇ 11:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਚਿਊਡ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਹਾਇਸ਼ੀ ਇਲਾਕਾ ਵਾ ਜਿੱਦੋਂ ਅਸੀਂ ਆਪਣੀ ਫੈਮਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨਾਲ ਸਾਡੇ ਨਾਲ ਮੀਂਸਾਹਵ ਕਰਦੇ ਆ ਕੁੜੀਆਂ ਹੀ ਸਾਨੂੰ ਪੁੱਛਣ ਲੱਪੰਦੀ ਆਡੀ ਫੈਮਲੀ ਸੰਭਲੇ ਕੇ ਚੱਲਣਾ ਵਾ ਇਹ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਏਸੀ ਰੂਮ ਇਨ ਹਨਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜਾ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ ਉਹ ਕੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ ਮੈਂ ਹੁਣੇ ਪੁੱਛਣਾ ਚਾਹਵਾਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਇਹ ਅਸੀਂ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਪਨੇ ਬੱਸ ਸਟੈਂਡ ਆ ਤੇ ਇਧਰਲੇ ਪਨੇ ਮਾਨ ਸਿੰਘ ਗੇਟ ਆ ਤੇ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰੇਸ਼ਾਨ ਨੇ ਰੈਸ਼ੀਲਾ ਕੇ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਨੰਗਦੀ ਹੋ ਵੇਥੋਂ ਇਸ ਟਾਈਮ ਨੇਰੇ पे ਤੁਸੀਂ ਵੇਹ ਲੋ ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕੁ ਮਿਸਬੇਬ ਹੁੰਦਾ ਕਿ ਹੀ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਪ ਜੀ ਕੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨਦੇ ਨੇ ਇਹਦੇ 'ਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਉਹ ਵੱਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰਿਆਮ ਘੁੰਮੰਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰਿਆਮ ਹੁੰਦਿਆ ਧੰਨਵਾ